ਇਹ ਜੀ 20ਵੀਂ ਪੌੜੀ ਦੀ 9ਵੀਂ ਪੰਕਤੀ ਹੈ ਜੀ, ਆਪੇ ਬੀਜ ਆਪੇ ਹੀ ਖਾ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਆਪੇ ਬੀਜ ਆਪੇ ਹੀ ਖਾ। ਆਪੇ ਬੀਜ, ਜੋ ਤੂੰ ਬੀਜ ਬੋਇਆ ਹੈ, ਜੋ ਤੂੰ ਆਪਣੀ ਜ਼ਿੰਦਗੀ ਵਿੱਚ ਕਰਮਾਂ ਦਾ ਜਿਹੜਾ ਤੂੰ ਬੀਜ ਬੋਇਆ ਹੈ, ਜਿਵੇਂ ਪਹਿਲਾਂ ਗੱਲ ਕੀਤੀ ਸੀ, ਜੇਕਰ ਤੂੰ ਅੰਬ ਲਾਵੇਂਗਾ ਤਾਂ ਅੰਬ ਦਾ ਬੂਟਾ ਨਿਕਲੇਗਾ ਜੀ, ਠੀਕ ਹੈ। ਜੇ ਤੂੰ ਕਿੱਕਰ ਲਾਵੇਂਗਾ ਤਾਂ ਕਿੱਕਰਾਂ ਦੇ ਕੰਡੇ ਨਿਕਲਣਗੇ ਜੀ। ਜੋ ਤੂੰ ਬੀਜੇਂਗਾ ਤੈਨੂੰ ਹੀ ਵੱਢਣਾ ਪੈਣਾ। ਆਪੇ ਬੀਜ ਆਪੇ ਹੀ ਖਾ, ਕਿਸੇ ਨੇ ਨਹੀਂ ਖਾਣਾ। ਹਾਹੇ ਨੂੰ ਔਂਕੜ ਆ ਗਿਆ, ਤੂੰ ਇਕੱਲੇ ਨੇ ਹੀ ਖਾਣਾ, ਤੇਰੇ ਤਾਏ ਨੇ, ਤੇਰੇ ਚਾਚੇ ਨੇ, ਤੇਰੀ ਘਰ ਵਾਲੀ ਨੇ, ਤੇਰੇ ਧੀ ਪੁੱਤ ਨੇ ਨਹੀਂ ਖਾਣਾ, ਤੇਰੇ ਆਪ ਦੇ ਕਰਮ ਨੇ। ਤਾਂ ਹੀ ਜਿਹੜਾ ਪਹਿਲਾਂ ਆਇਆ ਸੀ ਨਾ, ਮੰਨੇ ਪਰਵਾਰੇ ਸਾਧਾਰ, ਉੱਥੇ ਪਹਿਲਾਂ ਆਪਣੇ ਪਿੰਡ ਨੂੰ, ਜੇ ਪਰਮਾਤਮਾ ਦੀ ਗੱਲ ਮੰਨ ਲਏਗਾ ਨਾ ਤੂੰ, ਆਪਣੇ ਸਰੀਰ ਨੂੰ, ਆਪਣੇ ਜਿਹੜੇ ਤੇਰੇ ਪਰਿਵਾਰ ਆ, ਤੇਰੇ ਗੁਣ ਨੇ, ਤੇਰੇ ਹੱਥ ਪੈਰ, ਜਿਹੜਾ ਇੱਕ ਐਡਾ ਵੱਡਾ ਪਿੰਡ ਆ ਤੇਰਾ, ਤਾਂ ਹੀ ਪਿੰਡ ਦਾ ਪਿੰਡਾ ਬਣਿਆ ਜੀ। ਪਿੰਡਾ ਜਿਹਨੂੰ ਕਹਿੰਦੇ ਆ ਨਾ, ਪਿੰਡਾ, ਕਈ Punjabi ਬੋਲੀ 'ਚ ਪਿੰਡਾ ਵੀ ਕਹਿੰਦੇ ਸਰੀਰ ਨੂੰ, ਦੇਹ ਕਹਿ ਦਿੰਦੇ ਆ, ਪਿੰਡਾ ਕਹਿੰਦੇ ਨੇ, ਪਿੰਡਾ ਧੋਲਾ। ਪਿੰਡ ਤੋਂ ਪਿੰਡਾ ਬਣਿਆ ਜੀ। ਪਿੰਡ ਤੇਰੇ ਹੱਥ ਪੈਰ ਤੇਰੇ ਜਿਹੜੇ ਨੇ, ਇੱਕ ਪੂਰਾ ਵੱਡਾ ਪਿੰਡ ਚੱਕੀ ਫਿਰਦਾ ਜੀ, ਇਹ ਤੇਰਾ ਪਰਿਵਾਰ ਨੇ। ਇਸ ਲਈ ਤੇਰੇ ਕਰਮ ਤੇਰੇ ਆਪਣੇ ਨੇ। ਹਾਂ, ਤੇਰੇ ਵਧੀਆ ਕਰਮ ਹੋਣਗੇ, ਤੇਰਾ ਔਰਾ ਵਧੀਆ ਹੋਊਗਾ, ਤੂੰ ਆਪਣੀ ਜ਼ਿੰਦਗੀ ਵਿੱਚ ਬੀਜ ਵਧੀਆ ਬੋ ਲਏਗਾ, ਉਸ ਦਰੱਖਤ ਦੀ ਛਾਂ ਦੂਸਰੇ ਮਾਣ ਸਕਦੇ ਨੇ। ਤੇਰੀ ਜ਼ਿੰਦਗੀ ਤੋਂ ਪ੍ਰੇਰਨਾ ਲੈ ਕੇ ਉਹ ਆਪਣੇ ਵਧੀਆ ਬੀਜ ਸਕਦੇ ਨੇ ਜੀ ਜ਼ਿੰਦਗੀ ਵਿੱਚ। ਇਸ ਲਈ ਸਿੱਧੇ ਜਿਹੇ ਭਾਵੇ ਜੀ, ਮਨੁੱਖ ਆਪਣੇ ਕੀਤੇ ਕਰਮਾਂ ਅਨੁਸਾਰ, ਕੀਤੇ ਹੋਏ ਕਰਮਾਂ ਅਨੁਸਾਰ ਜੋ ਬੀਜਦਾ ਹੈ ਜੀ, ਉਸ ਦਾ ਫਲ ਹੀ ਪਾਉਂਦਾ ਹੈ। ਆਪਾਂ ਨੂੰ ਪਤਾ ਹੀ ਹੈ ਜੀ, ਇਹ ਤਾਂ ਬਹੁਤ ਲੋਕੀ ਕਹਿੰਦੇ ਨੇ, ਤੁਸੀਂ ਸਮਝਦਾਰ ਹੋ, ਤੁਸੀਂ ਸਿਆਣੇ ਹੋ। ਭਾਵ ਜੇ ਚੰਗੇ ਮਾੜੇ ਸੰਸਕਾਰਾਂ ਤੇ ਆਦਤਾਂ ਨੂੰ, ਠੀਕ ਹੈ ਜੀ, ਆਦਤਾਂ ਨੂੰ, ਜੇ ਚੰਗੀਆਂ ਆਦਤਾਂ ਆਪਣੇ ਅੰਦਰ ਹੋਣਗੀਆਂ, ਆਪਣੇ ਅੰਦਰ ਬੀਜ ਲਵੇਂਗਾ, ਠੀਕ ਹੈ ਜੀ, ਤਾਂ ਕੀਤੇ ਅਨੁਸਾਰ ਚੰਗੇ ਦਾ ਮਾੜੇ ਦਾ ਕਰਮਾਂ ਦਾ ਫਲ ਪਾ ਲਏਗਾ ਜੀ। ਜੇ ਚੰਗੇ ਹੋਣਗੇ ਗੁਣ, ਦਇਆ, ਨੇਕੀ ਆਜੂ ਤੇਰੇ ਮਨ ਵਿੱਚ, ਪਿਆਰ ਆਜੂ, ਦੂਸਰਿਆਂ ਦਾ ਭਲਾ ਕਰਨਾ ਆਜੂ, ਇਸ ਦੇ ਨਾਲ ਨਾਲ ਉਸ ਪ੍ਰਭੂ ਪਰਮਾਤਮਾ ਦਾ ਸ਼ੁਕਰਾਨਾ ਕਰਨ ਨੂੰ ਆਜੂਗਾ, ਉਸ ਪ੍ਰਭੂ ਪਰਮਾਤਮਾ ਦੇ ਨਾਲ ਪਿਆਰ ਆਜੂਗਾ।
ਤਾਂ ਤੇਰੇ ਕਰਮ ਵਧੀਆ ਹੋ ਜਾਣਗੇ, ਉਸ ਦਾ ਫਲ ਵਧੀਆ ਮਿਲ ਜੂ, ਤੈਨੂੰ ਧੀ ਪੁੱਤਰ ਵਧੀਆ ਮਿਲ ਜਾਣਗੇ, ਤੈਨੂੰ ਜਵਾਈ ਵਧੀਆ ਮਿਲ ਜੂ, ਤੈਨੂੰ ਨੂੰਹ ਵਧੀਆ ਮਿਲ ਜੂ, ਤੇਰੇ ਮਾਂ ਪਿਓ ਨਾਲ ਤੇਰਾ ਪਿਆਰ ਵਧੀਆ ਪੈ ਜੂ, ਤੇਰੇ ਭੈਣ ਭਰਾਵਾਂ ਨਾਲ ਤੇਰਾ ਵਧੀਆ ਪਿਆਰ ਪੈ ਜੂ। ਜੇ ਮਾੜੇ ਕਰਮ ਕਰ ਲਏਗਾ, ਜੇ ਈਰਖਾ ਰੱਖ ਕੇ ਮਨ 'ਚ ਚੱਲੇਗਾ, ਜੇ ਮਾੜੀ ਭਾਵਨਾ ਰੱਖ ਕੇ ਮਨ 'ਚ ਚੱਲੇਗਾ ਆਪਣੇ ਭੈਣਾਂ ਭਰਾਵਾਂ ਪ੍ਰਤੀ, ਆਪਣੇ ਮਾਂ ਪਿਓ ਪ੍ਰਤੀ, ਜਾਂ ਕਈ ਵਾਰ ਮਾਂ ਪਿਓ ਹੀ ਆਪਣੇ ਧੀਆਂ ਪੁੱਤਾਂ ਨੂੰ ਸਿਖਾ ਦਿੰਦੇ ਆ ਜੀ ਛੋਟੇ ਹੁੰਦਿਆਂ ਨੂੰ ਵੀ ਉਹ ਤਾਏ ਕੇ ਘਰੇ ਨਹੀਂ ਜਾਣਾ, ਉਹ ਚਾਚੇ ਕੇ ਘਰੇ ਨਹੀਂ ਜਾਣਾ, ਉਹ ਮਾਮੇ ਨਾਲ ਨਹੀਂ ਮਿਲਣਾ, ਉਹ ਭੂਆ ਫੁੱਫੜ ਦੇ ਨਹੀਂ ਜਾਣਾ, ਉਹ ਮਾੜੇ ਨੇ, ਉਹ ਮਾੜੇ ਨੇ, ਉਹ ਮਾੜੇ ਨੇ। ਇਹ ਤੁਸੀਂ ਬੀਜ ਆਪਣੇ ਵੀ ਬੀਜ ਤੇ, ਇਹ ਬੀਜ ਉਹਨਾਂ ਜਵਾਕਾਂ ਦੇ ਵੀ ਬੀਜ ਤੇ ਜੀ। ਜਦੋਂ ਵੱਡੇ ਹੋ ਜਾਂਦੇ ਆ ਫਿਰ ਉਹ ਬੁਲਾਉਂਦੇ ਨਹੀਂ ਕਿਸੇ ਨੂੰ। ਅਸੀਂ ਤਾਂ ਲੜ ਲੁੜ ਕੇ ਫਿਰ ਇਕੱਠੇ ਹੋ ਜਾਂਦੇ ਹਾਂ ਜੀ, ਪਰ ਉਹ ਨਫ਼ਰਤ ਦਾ ਬੀਜ ਜਿਹੜਾ ਉਹਨਾਂ ਅੰਦਰ ਬੋਇਆ ਗਿਆ ਛੋਟੇ ਹੁੰਦਿਆਂ, ਉਹ ਵੱਡਾ ਹੋ ਕੇ ਉਹ ਕਹਿੰਦਾ ਅਸੀਂ ਕੀ ਲੈਣਾ ਤਾਇਆਂ ਚਾਚਿਆਂ ਤੋਂ, ਅਸੀਂ ਕੀ ਲੈਣਾ ਭੂਆ ਫੁੱਫੜਾਂ ਤੋਂ, ਅਸੀਂ ਕੀ ਲੈਣਾ ਮਾਮੇ ਮਾਮੀਆਂ ਤੋਂ। ਇਸ ਲਈ ਜੋ ਵੀ ਸਾਡੀ ਲੜਾਈ ਹੁੰਦੀ ਆ, ਜੋ ਵੀ ਸਾਡਾ ਚੰਗਾ ਮਾੜਾ ਹੁੰਦਾ, ਉਹ ਅਸੀਂ ਦੂਸਰਿਆਂ ਨੂੰ ਜਾਂ ਬੱਚਿਆਂ ਵਿੱਚ ਨਾ ਲੈ ਕੇ ਆਈਏ। ਕਰਮ ਸਾਡੇ ਆਪੋ ਆਪਣੇ ਨੇ। ਜੇ ਅਸੀਂ ਵਧੀਆ ਟਰੀਟ ਕਰਾਂਗੇ ਤਾਂ ਹੈ ਸਾਰੀ ਦੁਨੀਆ ਹੀ ਆਪਣੀ ਆ, ਪਰਮਾਤਮਾ ਸਭ ਦੁਨੀਆ ਵਿੱਚ ਵਸਦਾ ਮਨਾ ਮੇਰਿਆ। ਇਸ ਲਈ ਮਨਾ ਕੋਸ਼ਿਸ਼ ਕਰ, ਤੂੰ ਆਪ ਆਪਣੇ ਮਨ 'ਚ ਨਫ਼ਰਤ ਨਾ ਬੀਜ, ਤੂੰ ਕਿਸੇ ਹੋਰਾਂ ਦੇ ਰਾਹਾਂ ਵਿੱਚ ਵੀ ਕੰਡੇ ਨਾ ਬੀਜਣ ਦੀ ਕੋਸ਼ਿਸ਼ ਕਰ। ਜੇ ਤੈਨੂੰ ਦੁੱਖ ਤਕਲੀਫ ਹੈ ਕੋਈ ਕਿਸੇ ਰਾਹੀਂ, ਉਸ ਪਰਮਾਤਮਾ ਦੇ ਨਾਲ ਗੱਲ ਕਰ। ਮਨਾ ਮੇਰਿਆ, ਸਿੱਧਾ ਕਹਿ ਰੱਬ ਨੂੰ, ਰੱਬ ਜੀ, ਉਸ ਇਨਸਾਨ ਵਿੱਚ ਵਸਦੇ ਰੱਬ ਜੀ, ਰਹਿਮਤ ਕਰ ਦਿਓ, ਸੋਝੀ ਬਖਸ਼ ਦਿਓ ਉਸਨੂੰ, ਮਾਫ ਕਰ ਦਿਓ ਜੇ ਮੇਰੇ ਤੋਂ ਕੋਈ ਗਲਤੀ ਹੋ ਗਈ, ਪਿਆਰ ਪਾ ਦਿਓ ਉਸ ਇਨਸਾਨ ਦੇ ਨਾਲ। ਮੇਰਾ ਭਰਾ ਹੈ, ਮੇਰੀ ਮਾਂ ਪਿਓ ਹੈ, ਮੇਰਾ ਤਾਇਆ ਚਾਚਾ ਹੈ, ਮੇਰਾ ਭੂਆ ਫੁੱਫੜ ਹੈ। ਅਤੇ ਪਰਮਾਤਮਾ ਬੜਾ ਦਿਆਲੂ ਹੈ ਜੀ। ਸੋਚ ਬਦਲਣ ਲਾਉਣੇ ਉਹਨੇ ਇੱਕ ਮਿੰਟ ਨਹੀਂ ਲਾਉਣਾ। ਕਈ ਵਾਰ ਉਹਨੇ ਕੋਈ ਸਿਚੁਏਸ਼ਨ ਕ੍ਰੀਏਟ ਕਰ ਦਿੰਦਾ ਜੀ, ਇਹੋ ਜਿਹੀ ਦੁੱਖ ਤਕਲੀਫ ਆ ਜਾਂਦੀ ਉਹਨਾਂ ਪਿਆਰ ਵਾਲਿਆਂ 'ਤੇ ਜਿਹੜੇ ਜਿਨ੍ਹਾਂ ਨਾਲ ਲੜਾਈ ਹੋਈ ਹੁੰਦੀ ਆ, ਅਤੇ ਉੱਥੇ ਤੁਹਾਨੂੰ ਮੌਕਾ ਮਿਲਦਾ ਅਸੀਂ ਜਾ ਕੇ ਖੜ੍ਹੀਏ, ਖੜਾਂਗੇ, ਚੰਗਾ ਕਰਮ ਕਰਾਂਗੇ ਜੀ, ਬੰਦਾ ਪਿਛਲੀਆਂ ਭੁੱਲ ਕੇ ਫਿਰ ਇੱਕ ਮਿੱਕ ਹੋ ਜਾਂਦਾ। ਪਰਮਾਤਮਾ ਨੇ ਇਹ ਨਹੀਂ ਕੋਈ ਜਾਦੂ ਵਾਲੀ ਸ਼ਕਤੀ ਨਹੀਂ ਹੈ ਪਰਮਾਤਮਾ ਕੋਲੇ, ਆਈ ਮੀਨ ਹੈ ਤਾਂ ਹੈ, ਪਰ ਜਦੋਂ ਅਸੀਂ ਜੇ ਸਵਾਲ ਹੈ ਜੀ, ਇੱਕ ਅੰਗਰੇਜ਼ੀ ਮੂਵੀ ਵਿੱਚ ਆਉਂਦਾ ਜੀ, ਕੋਈ ਸ਼ਾਇਦ god ਵਾਲੀ ਮੂਵੀ ਸੀ, ਪਰਮਾਤਮਾ ਵਾਲੀ ਮੂਵੀ ਸੀ, ਉਹ ਕੁੜੀ ਬੈਠੀ ਹੁੰਦੀ ਆ, ਬੜੀ ਉਦਾਸ ਹੁੰਦੀ ਹੈ ਜੀ। ਉਹ ਕਹਿੰਦੀ ਹੁੰਦੀ ਆ, ਸਵਾਲ ਕਰਦੀ ਹੈ ਪਰਮਾਤਮਾ ਨੂੰ ਵੀ ਪਰਮਾਤਮਾ ਮੈਂ ਤੇਰੇ ਤੋਂ ਪਿਆਰ ਮੰਗਿਆ ਸੀ, ਮੈਂ ਤੇਰੇ ਤੋਂ ਸ਼ਾਂਤੀ ਮੰਗੀ ਸੀ, ਮੈਂ ਤੇਰੇ ਤੋਂ ਪਰਿਵਾਰ ਮੰਗਿਆ ਸੀਗਾ। ਅਤੇ ਰੱਬ ਆ ਕੇ ਉਹਦੇ ਮੂਹਰੇ ਕਹਿੰਦਾ ਜੇ ਤੂੰ ਸ਼ਾਂਤੀ ਮੰਗੀ ਸੀ, ਕਿ ਰੱਬ ਤੈਨੂੰ ਸ਼ਾਂਤੀ ਦਊਗਾ ਜਾਂ ਰੱਬ ਤੈਨੂੰ ਸਿਚੁਏਸ਼ਨ ਉਹੋ ਜਿਹੀਆਂ ਦਊਗਾ ਜਿੱਥੇ ਤੂੰ ਸ਼ਾਂਤ ਰਹਿ ਸਕੇ, ਆਪਣੇ ਆਪ ਨੂੰ ਸ਼ਾਂਤ ਬਣਾਉਣ ਦੇ ਕਾਬਲ ਕਰ ਸਕੇ, ਉਹ ਪ੍ਰੈਕਟਿਸ ਕਰ ਸਕੇ। ਜੇ ਤੂੰ ਪਿਆਰ ਚਾਹੁੰਦੀ ਹੈ, ਕਿ ਤੈਨੂੰ ਰੱਬ ਪਿਆਰ ਦਊਗਾ ਜਾਂ ਸਿਚੁਏਸ਼ਨਾਂ ਉਹੋ ਜਿਹੀਆਂ ਦਊਗਾ ਜਿੱਥੇ ਤੂੰ ਦੂਸਰੇ ਇਨਸਾਨ ਉੱਪਰ ਪਿਆਰ ਦਿਖਾ ਸਕੇ। ਠੀਕ ਹੈ ਜੀ। ਉਹੀ ਗੱਲ ਹੈ ਵੀ ਜੇ ਜਿੰਮ ਜਾਣਾ ਹੈ, ਜੇ ਬਾਡੀ ਬਣਾਉਣੀ ਆ, ਪਰਮਾਤਮਾ ਤੈਨੂੰ ਜਿੰਮ ਜਾਣਾ, ਤੈਨੂੰ ਜਾਣਾ ਹੀ ਪੈਣਾ, ਮਿਹਨਤ ਆਪ ਹੀ ਕਰਨੀ ਪੈਣੀ ਆ। ਇਹ ਨਹੀਂ ਹੈ ਪਰਮਾਤਮਾ ਤੈਨੂੰ ਇਹ ਕਹਿ ਦਊਗਾ ਵੀ ਤੇਰੇ ਕੋਲੇ ਜਿੰਮ ਖੁੱਲ੍ਹ ਗਈ ਹੈ, ਜਾਂ ਤੂੰ ਆਪ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਭੱਜ ਲੈ, ਐਕਸਰਸਾਈਜ਼ ਕਰ ਲੈ ਜਾਂ ਕੰਮ ਕਰ ਲੈ, ਮਿਹਨਤ ਵਾਲਾ ਕੰਮ ਕਰ ਲੈ, ਜਿੱਥੇ ਤੇਰੇ ਸਰੀਰ ਨੂੰ ਹਾਰਡ ਵਰਕ ਕਰਨਾ ਪਵੇ, ਭਾਰਾ ਕੰਮ ਕਰਨਾ ਪਵੇ। ਕਿਉਂਕਿ ਜਿੰਮ ਜਾਣਾ ਜਾਂ ਭਾਰਾ ਕੰਮ ਕਰਨ ਦੇ ਨਾਲ ਸਰੀਰ ਬਣਨਾ, ਤਕੜਾ ਹੋਣਾ। ਠੀਕ ਹੈ ਜੀ। ਇਸ ਲਈ ਪਰਮਾਤਮਾ ਜੇ ਸੁੱਖ ਮੰਗਦੇ ਆ, ਸੁੱਖ ਨਹੀਂ ਦਿੰਦਾ, ਪਰਮਾਤਮਾ ਸਿਚੁਏਸ਼ਨਾਂ ਕ੍ਰੀਏਟ ਕਰਦਾ ਜਿਹਦੇ ਨਾਲ ਤੂੰ ਆਪਣੀ ਰੂਹਾਨੀਅਤ ਹੈ ਜਿਹੜੀ ਜਾਂ ਆਪਣੀ ਜ਼ਿੰਦਗੀ ਹੈ ਜਿਹੜੀ, ਉਹ ਪ੍ਰੈਕਟਿਸ ਕਰ ਸਕੇ, ਸੁੱਖਾਂ ਦੇ ਨਾਲ ਸ਼ੁਕਰਾਨਾ ਕਰ ਸਕੇ। ਜਿਹੜੀਆਂ ਮਾਵਾਂ ਨੇ ਗਲਾਂ 'ਚ ਆਪਣੇ ਪੁੱਤਾਂ ਦੇ ਹਾਰ ਪਵਾਏ ਸੀਗੇ, ਉਹ ਕਹਿੰਦੇ ਰੱਬਾ ਸ਼ੁਕਰ ਆ ਦਿਨ ਭਾਣੇ 'ਚ ਬਤੀਤ ਹੋਇਆ, ਸੁੱਖਾਂ ਦਾ ਬਤੀਤ ਹੋਇਆ। ਜੇ ਉਹ ਪਰਮਾਤਮਾ ਦੇ ਨਾਮ ਵਿੱਚ ਜੁੜੀਆਂ ਸੀ ਤਾਂ ਹੀ ਸੁੱਖਾਂ ਨਾਲ ਬਤੀਤ ਹੋਇਆ। ਜੇ ਉਹਨਾਂ 'ਤੇ ਔਖੀਆਂ ਘੜੀਆਂ ਆਈਆਂ ਸੀ, ਕੋਈ ਹੋਰ ਪਹਿਲਾਂ ਔਖੀਆਂ ਆਈਆਂ ਹੋਣਗੀਆਂ, ਛੋਟੀਆਂ ਛੋਟੀਆਂ ਨਿੱਕੀਆਂ ਨਿੱਕੀਆਂ ਔਖੀਆਂ ਘੜੀਆਂ ਆਈਆਂ ਹੋਣ, ਕੀ ਪਤਾ ਉਹਨਾਂ ਦੇ ਘਰ ਵਾਲੇ ਕੁੱਟਦੇ ਮਾਰਦੇ ਹੋਣ, ਕੀ ਪਤਾ ਉਹਨਾਂ ਦੀ ਸੱਸ ਸਹੁਰੇ ਕੁੱਟਦੇ ਮਾਰਦੇ ਹੋਣ, ਕੀ ਪਤਾ ਉਹ ਨਵੇਂ ਨਵੇਂ ਗੁਰਸਿੱਖ ਬਣੇ ਹੋਣ, Sikhi 'ਚ ਆਏ ਹੋਣ, ਪਹਿਲਾਂ ਹਿੰਦੂ ਹੋਣ ਜਾਂ ਉਹ ਧੀਆਂ ਹੋਣ ਜਿਨ੍ਹਾਂ ਨੂੰ ਚੱਕ ਕੇ ਲੈ ਗਿਆ ਸੀਗੇ ਜੀ, ਜਿਨ੍ਹਾਂ ਨੂੰ ਗੁਰਸਿੱਖਾਂ ਨੇ ਛੁਡਾ ਕੇ ਲੈ ਕੇ ਆਂਦਾ, ਜਿਨ੍ਹਾਂ ਨੂੰ ਉਹਨਾਂ ਦੇ ਘਰ ਦੇ ਕਹਿੰਦੇ ਸੀ ਵੀ ਅੱਜ ਤੋਂ ਤੂੰ ਸਾਡੀਆਂ ਧੀਆਂ ਨਹੀਂ, ਤੂੰ ਅਪਵਿੱਤਰ ਹੋ ਗਈਆਂ, ਜਿਨ੍ਹਾਂ ਨੂੰ ਗੁਰਸਿੱਖਾਂ ਨੇ ਆਪਣੀ ਇੱਜ਼ਤ ਬਣਾ ਕੇ ਆਪਣੀ ਘਰ ਦੀ ਇੱਜ਼ਤ ਬਣਾਇਆ। ਜੇ ਉਹਨਾਂ 'ਤੇ ਨਿੱਕੇ ਨਿੱਕੇ ਦੁੱਖ ਪਹਿਲਾਂ ਪਰਮਾਤਮਾ ਨੇ ਦਿੱਤੇ, ਕਿੱਥੇ ਕਿਡਨੈਪ ਹੋਣਾ, ਕਿੱਥੇ ਕਿਸੇ ਨੇ ਘਰ ਵਾਲੇ ਤੋਂ ਖੋਹ ਕੇ ਲੈ ਜਾਣਾ, ਫਿਰ ਕਿਸੇ ਬੇਗਾਨੇ ਬੰਦੇ ਨੇ ਤੁਹਾਡੀ ਇੱਜ਼ਤ ਬਚਾਉਣੀ, ਵਾਪਸ ਲੈ ਕੇ ਆਉਣਾ ਘਰੇ, ਫਿਰ ਘਰਦਿਆਂ ਨੇ ਕਹਿ ਦੇਣਾ ਤੂੰ ਸਾਡੀ ਨਹੀਂ, ਤੂੰ ਅਪਵਿੱਤਰ ਹੋ ਗਈ, ਭੱਜ ਜਾ ਇੱਥੋਂ, ਫਿਰ ਤੇਰੇ ਕੋਲੇ ਕੁਛ ਨਹੀਂ ਰਹਿਣਾ। ਫਿਰ ਤੈਨੂੰ ਉਸੇ ਮਨੁੱਖ ਨੇ ਕਹਿ ਦੇਣਾ ਕੋਈ ਗੱਲ ਨਹੀਂ, ਅੱਜ ਤੋਂ ਮੈਂ ਤੈਨੂੰ ਆਪਣੀ ਇੱਜ਼ਤ ਬਣਾਉਣਾ ਹੈ, ਇਹ ਨਿੱਕੇ ਨਿੱਕੇ ਕੰਮ ਜਿਹੜੇ ਨਿੱਕੇ ਨਿੱਕੇ ਦੁੱਖ ਜਦੋਂ ਉਹਦੇ ਵਿੱਚ ਦੀ ਜਾਣਾ, ਸ਼ੁਕਰਾਨਾ ਕਰਨਾ, ਇਹ ਉਹੀ ਬੀਬੀਆਂ ਨੇ ਫੇਰ ਹੀ ਜਾ ਕੇ ਕਿਤੇ ਗਲਾਂ 'ਚ ਆਪਣੇ ਪੁੱਤਰਾਂ ਦੇ ਹਾਰ ਪਵਾ ਸਕਦੀਆਂ ਜੀ। ਇੱਦਾਂ ਨਹੀਂ ਹੈਗਾ ਕਿ ਇੱਕਦਮ ਉੱਠੀਆਂ ਸਵੇਰ ਨੂੰ ਉੱਠ ਕੇ ਕਹਿੰਦਾ ਹਾਂਜੀ ਗਲਾਂ 'ਚ ਪੁੱਤਰਾਂ ਦੇ ਹਾਰ ਪਵਾ ਲਏ ਜੀ। ਪਰਮਾਤਮਾ ਦਾ ਪਤਾ ਨਹੀਂ ਕਦੋਂ ਤੋਂ ਸ਼ੁਕਰਾਨਾ ਕਰਦੇ ਹੋਣਗੇ। ਜਦੋਂ ਉਹਨਾਂ ਗੁਰਸਿੱਖਾਂ ਨਾਲ ਵਿਆਹ ਕਰਾਇਆ ਹੋਊ, ਉਸ ਪ੍ਰਭੂ ਪਰਮਾਤਮਾ ਅੱਗੇ ਲਾਵਾਂ ਲਈਆਂ ਹੋਣਗੀਆਂ, ਕਿਹਾ ਹੋਣੇ ਪਰਮਾਤਮਾ ਅੱਜ ਤੋਂ ਮੈਂ ਅਤੇ ਮੇਰਾ ਘਰ ਵਾਲਾ ਤੇਰੇ ਚਰਨਾਂ ਦੇ ਸਾਹਮਣੇ ਇੱਕ ਮਿੱਕ ਹੋ ਗਏ ਹਾਂ। ਅੱਜ ਜੋ ਮੇਰੇ ਘਰ ਵਾਲੇ ਨੂੰ ਪਸੰਦ ਹੈ ਜਾਂ ਜੋ ਮੇਰੀ ਘਰ ਵਾਲੀ ਨੂੰ ਪਸੰਦ ਹੈ ਉਹੀ ਕਰੂੰਗੀ। ਉਹ ਵੀ ਸਵੇਰੇ ਉੱਠ ਕੇ ਬੀਬੀ ਭਾਨੀ ਜੀ ਵਾਂਗੂ ਕਿਤੇ ਦੁੱਧ ਰਿੜਕਦੇ ਹੋਣਗੇ ਅਤੇ ਬਾਣੀ ਪੜ੍ਹਦੇ ਹੋਣਗੇ ਜੀ, ਬਾਣੀ ਗੁਣਗੁਣਾਉਂਦੇ ਹੋਣਗੇ, ਸਹਿਜ ਪਾਠ ਕਰਦੇ ਹੋਣਗੇ। ਅਤੇ ਫੇਰ ਹੀ ਕਈ ਸਾਲਾਂ ਬਾਅਦ ਜਾ ਕੇ ਜੋ ਤੁਹਾਡੀ ਘਾਲਣਾ ਘਾਲੀ ਹੁੰਦੀ ਹੈ ਉਸ ਦਾ ਇਮਤਿਹਾਨ ਹੁੰਦਾ ਹੈ ਜੀ। ਇਹ ਹੈ ਜੀ ਆਪੇ ਬੀਜ ਆਪੇ ਹੀ ਖਾ। ਅਤੇ ਅਗਲੀ ਪੰਕਤੀ ਵਿੱਚ ਗੁਰੂ ਮਹਾਰਾਜ ਜੋ ਇਸ ਪੌੜੀ ਦਾ ਖਾਸ ਮੈਸੇਜ ਹੈ ਜੀ, ਉਹ ਇਹ ਵੀ ਹੈ, ਜੋ ਤੂੰ ਬੀਜੇਂਗਾ ਉਹੀ ਖਾਵੇਂਗਾ। ਅਤੇ ਇਹ ਸੈਕਿੰਡ ਲਾਸਟ ਪੰਕਤੀ ਹੈ ਜਿਸ ਪੌੜੀ ਦੀ, ਅਗਲੀ ਪੌੜੀ ਦੀ ਜੋ ਅਗਲੀ ਪੰਕਤੀ ਹੈ, ਸੌਰੀ, 20ਵੀਂ ਪੌੜੀ ਦੀ 10ਵੀਂ ਪੰਕਤੀ ਆਖਰਲੀ ਪੰਕਤੀ ਹੈ। ਅਤੇ ਦੇਖੀਏ ਅੱਜ ਗੁਰੂ ਮਹਾਰਾਜ ਸਾਨੂੰ ਕੀ ਉਪਦੇਸ਼ ਦਿੰਦੇ ਨੇ ਜੀ ਉਸ ਵਿੱਚ।